ਸਰ, ਮੇਰਾ ਨਾਮ ਕੁਲਵੀਰ ਕੌਰ ਆ, ਮੇਰੇ ਫਾਦਰ ਸਾਹਿਬ ਦਾ ਨਾਮ ਕੁਲਦੀਪ ਸਿੰਘ ਆ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ। ਮਾਲਕ ਉਹਨਾਂ ਨੂੰ ਬਹੁਤ ਤਰੱਕੀ ਬਖਸ਼ੇ। ਬਸ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਜੀ।
ਘਟਨਾ ਕੀ ਹੋਈ ਸੀ?
ਘਟਨਾ ਸਾਰਾ ਸਾਡੇ ਇੱਥੋਂ ਲੈ ਕੇ ਗਏ ਸੀ ਡੈਡੀ ਨੂੰ ਬਾਹਰ, ਸਾਡੇ ਪੜੋਸੀ ਆ, ਤੇ ਲਿਜਾ ਕੇ ਉਧਰ ਬਸ ਉਹਨਾਂ ਨੇ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ ਤੇ ਉਹਨਾਂ ਨੂੰ ਮਾਰ ਕੇ ਸਾਡੇ ਹਵਾਲੇ ਕਰਤਾ। ਉਹ ਬਾਬਾ ਜੀ ਦੀ ਮਿਹਰਬਾਨੀ ਦੇ ਨਾਲ ਆ ਗਏ ਆ, ਉਹਨਾਂ ਨੇ ਤਾਂ ਸਾਨੂੰ ਜਵਾਬ ਦੇ ਦਿੱਤਾ ਸੀ ਜੀ। ਹਾਂਜੀ।
ਇਹ ਕਦੋਂ ਕੁ ਦੀ ਘਟਨਾ ਹੈ?
ਇਹ ਸਰ ਪਿਛਲੇ ਮਹੀਨੇ ਦੀ 15 ਤਰੀਕ ਦੀ ਹੈ। ਹਾਂਜੀ।
ਤੇ ਹੁਣ ਬੋਡੀ ਆ ਗਈ ਵਾਪਸ?
ਹਾਂਜੀ ਸਰ, 19 ਤਰੀਕ, 12 ਤਰੀਕ ਨੂੰ ਆ ਗਈ।
ਬਾਬਾ ਜੀ ਨਾਲ ਕਦੋਂ ਸੰਪਰਕ ਚ ਆਏ?
ਬਾਬਾ ਜੀ ਨਾਲ 20 ਤਰੀਕ ਨੂੰ, ਪਿਛਲੇ ਮਹੀਨੇ ਦੀ 20 ਤਰੀਕ ਨੂੰ।
ਉਹ ਤੋਂ ਬਾਅਦ ਕੀ ਭਰੋਸਾ ਕੀ ਬਾਬਾ ਜੀ ਨੂੰ ਆਇਆ ਕਿ ਬੋਡੀ ਵਾਪਸ ਆਊਗੀ?
ਹਾਂਜੀ, ਬਾਬਾ ਜੀ ਨੇ ਬਹੁਤ ਸਾਨੂੰ ਯਕੀਨ ਦਿੱਤਾ ਸੀਗਾ ਕਿ ਵਾਪਸ ਇੰਡੀਆ ਲਾਸ਼ ਆਊਗੀ। ਹਾਂਜੀ, ਬਹੁਤ ਬਹੁਤ ਧੰਨਵਾਦ ਆ ਜੀ, ਬਾਬਾ ਜੀ ਨੇ ਜੋ ਆਪਣੇ ਨਾਲ ਬਚਨ ਕੀਤੇ ਸੀ ਪੂਰੇ ਕੀਤੇ ਆ ਜੀ। ਹਾਂਜੀ।
ਅੰਤਿਮ ਸੰਸਕਾਰ ਕਦੋਂ ਹੋਣਾ?
ਸਰ, ਅੱਜ 2 ਕੁ ਵਜੇ ਕਰ ਦਾਂਗੇ ਜੀ। ਹਾਂਜੀ।
ਕੋਈ ਹੋਰ ਕਿਸੇ ਕਿਸਮ ਦੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਸਰ ਇਹੀ ਆ ਆਪਣੀ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਬਸ। ਇਹਨਾਂ ਨੇ ਸਾਡੇ ਡੈਡੀ ਨਾਲ ਬਹੁਤ ਮਾੜੇ ਹਾਲਾਤ ਕੀਤੇ ਆ, ਬਹੁਤ ਜ਼ਿਆਦਾ ਗੰਦੇ ਹਾਲਾਤ ਕੀਤੇ ਇਹਨਾਂ ਨੇ। ਹੁਣ ਸਾਨੂੰ ਇਨਸਾਫ ਦਿਵਾਇਆ ਜਾਵੇ ਬਸ, ਸਾਡਾ ਕੋਈ ਨਹੀਂ ਰਹਿ ਗਿਆ। ਮੰਮੀ ਵਿਚਾਰੇ ਵੀ ਇਦਾਂ ਹੀ ਢਿੱਲੇ ਮੱਠੇ ਰਹਿੰਦੇ ਆ, ਸਾਨੂੰ ਇਹੀ ਇੱਕ ਸਹਾਰਾ ਹੀ ਸਾਡਾ, ਇਹ ਵੀ ਇਹਨਾਂ ਨੇ ਖੋਹ ਲਿਆ।
ਕੀ ਕਹਿ ਕੇ ਲੈ ਕੇ ਗਏ ਸੀ ਇੱਥੋਂ?
ਇੱਥੋਂ ਕੰਮ ਕਰਦਾ ਕਹਿ ਕੇ ਲੈ ਕੇ ਗਏ ਸੀਗੇ ਜੀ।
ਇਹ ਹਲਵਾਈ ਦਾ ਕੰਮ
ਲੈ ਕੇ ਕਿੱਥੇ ਗਏ ਸੀ?
ਮਨੀਲੇ।
ਕਦੋਂ ਕੁ ਗਏ ਸੀ ਬਾਹਰ ਇਹ?
ਇਹ 2022 ਚ 26 ਤਰੀਕ ਨੂੰ ਜੀ, ਲਾਸਟ ਵਾਲੇ ਮਹੀਨੇ, 12ਵੇਂ ਮਹੀਨੇ ਲੈ ਕੇ ਗਏ ਸੀਗੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ 6 ਮਹੀਨੇ ਸਾਡੇ ਨਾਲ ਸਹੀ ਰਹੇ, ਉਸ ਤੋਂ ਬਾਅਦ ਚ ਬਸ ਡੈਡੀ ਦਾ ਇਦਾਂ ਹੀ ਫੋਨ ਆਉਂਦਾ ਰਿਹਾ, ਮੇਰੇ ਨਾਲ ਲੜਾਈ ਝਗੜਾ ਕਰਦੇ ਆ। ਅਖੀਰ ਇਹਨਾਂ ਨੇ ਕੁੱਟਮਾਰ ਕਰਨੀ ਸ਼ੁਰੂ ਕਰਤੀ।
ਜਿਹੜੀ ਮੌਤ ਦਾ ਕਾਰਨ ਕੀ ਸਮਝਦੇ ਹੋ?
ਸਰ, ਉਹਨਾਂ ਨੇ ਹੀ ਮਾਰਿਆ, ਕੁੱਟ-ਕੁੱਟ ਕੇ ਮਾਰਿਆ ਸੀ। ਵੀਡੀਓ ਵੀ ਦਿੱਤੀਆਂ ਤੁਹਾਨੂੰ, ਫੋਟੋ ਵੀ ਦਿੱਤੀਆਂ ਸੀਗੀਆਂ ਵੀ ਉਹਦੇ ਵਿੱਚ ਵੀ ਉਹਨਾਂ ਦੇ ਹਾਲਾਤ ਦੇਖ ਲਓ ਵੀ ਕੀ ਆ। ਕੱਲ ਵੀ ਸੀਆਈਡੀ ਵਾਲੇ ਆਏ ਸੀ, ਉਹਨਾਂ ਨੂੰ ਵੀ ਦਿੱਤੀਆਂ, ਉਹਨਾਂ ਨੇ ਵੀ ਇਹੀ ਕਿਹਾ ਵੀ ਕਤਲ ਦਾ ਕੰਮ ਆ।